ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਬਾਣੀ ਦੇ ਵਿੱਚ ਊੜੇ ਔਂਕੜ ਵਾਲੇ ਸ਼ਬਦ ਉਚਾਰਨ ਕਰਨੇ ਨੇ ਕਿ ਜਿਨ੍ਹਾਂ ਦੇ ਪਿੱਛੇ ਊੜੇ ਔਂਕੜ ਲੱਗਦਾ ਉਸ ਦਾ ਉਚਾਰਨ ਆਪਾਂ ਕਿਵੇਂ ਕਰਨਾ ਹੈ। ਪਰ ਆਪਾਂ ਆਮ ਹੀ ਘਰਾਂ ਵਿੱਚ ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ, ਉਹ ਗਲਤੀ ਕਿੱਥੇ ਕਰ ਜਾਂਦੀਆਂ, ਕਿਉਂਕਿ ਉਹ ਸੰਥਿਆ ਤੋਂ ਬਗੈਰ ਸਹਿਜ ਪਾਠ ਸੰਗਤਾਂ ਕਰ ਰਹੀਆਂ ਨੇ ਤੇ ਉਹ ਤਾਂ ਕਰ ਰਹੀਆਂ ਕਿ ਜਿਵੇਂ ਆਪਾਂ ਪੰਜਾਬੀ ਸਕੂਲਾਂ ਵਿੱਚ ਪੜ੍ਹਦੇ ਹਾਂ ਉਸੇ ਤਰ੍ਹਾਂ ਗੁਰਬਾਣੀ ਹੈ। ਨਹੀਂ ਸੰਗਤ ਜੀ, ਗੁਰਬਾਣੀ ਗੁਰਮੁਖੀ ਅੱਖਰਾਂ ਦੇ ਵਿੱਚ ਹੈ। ਜੇ ਪੰਜਾਬੀ ਚੰਗੀ ਤਰ੍ਹਾਂ ਆ ਰਹੀ ਆਪਾਂ ਨੂੰ ਸਕੂਲਾਂ ਵਿੱਚ ਪੜ੍ਹੇ ਹਾਂ ਤੇ ਗੁਰਬਾਣੀ ਦਾ ਉਚਾਰਨ ਆਪਾਂ ਸਹੀ ਢੰਗ ਦੇ ਨਾਲ ਨਹੀਂ ਕਰ ਸਕਦੇ, ਕਿਉਂਕਿ ਲਗਾ ਮਾਤਰਾ ਸਿੱਖਣੀਆਂ ਅਤੀ ਜ਼ਰੂਰੀ ਹਨ। ਆਪਾਂ ਗੁਰਬਾਣੀ ਵਿੱਚ ਇਹ ਸ਼ਬਦ ਤੁਸੀਂ ਵੇਖ ਰਹੇ ਹੋ ਊੜੇ ਔਂਕੜ ਪਿੱਛੇ ਆਏ ਨੇ। ਤੁਸੀਂ ਇਸ ਸ਼ਬਦ ਨੂੰ ਕਈ ਵਾਰ ਵੇਖਿਆ ਹੋਵੇਗਾ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ। ਕਿਵੇਂ ਉਚਾਰਨ ਕਰਨਾ, ਆਪਾਂ ਕਿਵੇਂ ਕਰਦੇ ਹਾਂ? ਆਪਾਂ ਪੜ੍ਹ ਜਾਂਦੇ ਹਾਂ ਧਿਆਵੋ, ਧਿਆਵੋ ਪੜ੍ਹ ਜਾਂਦੇ ਹਾਂ। ਧਿਆਵੋ ਹੁੰਦਾ ਹੈ ਵਾਵੇ ਨੂੰ ਹੋੜਾ ਤੇ ਊੜਾ ਕੱਟ ਦਈਏ। ਜੇ ਊੜਾ ਕੱਟ ਦਿੱਤਾ ਜਾਵੇ ਤੇ ਧਿਆਵੋ ਪੜ੍ਹ ਜਾਂਦੇ ਆਪਾਂ। ਜਿੱਥੇ ਵੀ ਊੜੇ ਔਂਕੜ ਆਉਂਦਾ ਹੈ ਉਦੋਂ ਆਪਾਂ ਥੋੜ੍ਹਾ ਮੂੰਹ ਖੋਲ੍ਹ ਕੇ ਇਸ ਦਾ ਉਚਾਰਨ ਹੁੰਦਾ ਹੈ। ਧਿਆਵੋ, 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 ਇਸ ਤਰ੍ਹਾਂ ਆਪਾਂ ਪੜ੍ਹਦੇ ਧਿਆਵੋ, ਹੋੜੇ ਦੇ ਨਾਲ ਹੀ ਪੜ੍ਹ ਜਾਂਦੇ, ਵਾਵੇ ਨੂੰ ਹੋੜਾ ਲਾ ਕੇ ਊੜਾ ਕੱਟ ਦਿੰਦੇ। ਧਿਆਨ ਰੱਖਣਾ, ਧਿਆਵੋ, ਬਉ ਪੜ੍ਹਨਾ ਬਉ, ਵਾਵਾ ਊੜੇ ਔਂਕੜ, ਧਿਆਵੋ, ਇਸ ਤਰ੍ਹਾਂ ਉਚਾਰਨ ਕਰਨਾ। ਕੱਕਾ ਰਾਰਾ ਊੜੇ ਔਂਕੜ ਪਾਠ ਗੁਰਬਾਣੀ ਵਿੱਚ ਕਈ ਥਾਵਾਂ ਤੇ ਆਇਆ। ਆਪਾਂ ਪੜ੍ਹਦੇ ਆ ਕਰੋ, ਕਰੋ ਹੁੰਦਾ ਕੱਕਾ ਰਾਰੇ ਹੋੜਾ ਕਰੋ, ਪਰ ਇੱਥੇ ਊੜੇ ਨੂੰ ਔਂਕੜ ਹੈ, ਆਪਾਂ ਉਚਾਰਨ ਕਰਨਾ ਕਰੋ, ਕਰੋ, ਕੱਕਾ ਰਾਰਾ ਊੜੇ ਔਂਕੜ ਕਰੋ। ਜਿੱਥੇ ਵੀ ਊੜਾ ਲੱਗਦਾ ਪਿਛਲੇ ਪਾਸੇ ਊੜੇ ਔਂਕੜ ਆਉਂਦਾ ਹੈ, ਉਦੋਂ ਮੂੰਹ ਥੋੜ੍ਹਾ ਜਿਹਾ ਖੋਲ੍ਹ ਕੇ ਉਚਾਰਨ ਕਰਨਾ ਹੈ, ਕਿਉਂਕਿ ਇੱਥੇ ਕਨੌੜੇ ਦੀ ਆਵਾਜ਼ ਉਚਾਰਨ ਹੋ ਜਾਂਦੀ ਏ ਜਦੋਂ ਆਪਾਂ ਊੜੇ ਨੂੰ ਔਂਕੜ ਲਾ ਕੇ ਪੜ੍ਹਾਂਗੇ। ਕਰੋ, ਕਰੋ, ਹਰਾਰਾ ਹਾਹਾ ਊੜੇ ਔਂਕੜ ਆਪਾਂ ਪੜ੍ਹਦੇ ਰਹੋ, ਰਹੋ ਹੁੰਦਾ ਰਾਰਾ ਹਾਹੇ ਔਂਕੜ ਰਹੋ, ਪਰ ਇਸ ਦਾ ਜਿਹੜਾ ਉਚਾਰਨ ਹੈ ਰਾਰਾ ਹਾਹਾ ਊੜੇ ਔਂਕੜ ਰਹੋ, ਰਹੋ, ਰਾਰਾ ਹਾਹੇ ਹਾਹਾ ਊੜੇ ਔਂਕੜ। ਮੂੰਹ ਖੋਲ੍ਹ ਕੇ ਇਹ ਸਾਰੇ ਜਿਹੜੇ ਪਾਠ ਨੇ ਸੰਗਤ ਜੀ ਊੜੇ ਔਂਕੜ ਲੱਗੇ ਹੋਏ ਨੇ, ਇਹ ਸਾਰੇ ਹੀ ਮੂੰਹ ਖੋਲ੍ਹ ਕੇ ਪੂਰੇ ਉਚਾਰਨ ਹੋਣਗੇ। ਆਪਾਂ ਹੋੜੇ ਦੀ ਆਵਾਜ਼ ਕੱਢਦੇ ਹਾਂ, ਪਰ ਇੱਥੇ ਊੜੇ ਔਂਕੜ ਜਦੋਂ ਲੱਗ ਜਾਵੇ ਫਿਰ ਉਹ ਕਨੌੜੇ ਦੀ ਆਵਾਜ਼ ਕੱਢ ਜਾਂਦਾ। ਇਹ ਧਿਆਨ ਰੱਖਣਾ, ਰਾਰਾ ਹਾਹਾ ਊੜੇ ਔਂਕੜ ਰਹੋ, ਰਹੋ ਉਚਾਰਨ ਕਰਨਾ।
ਜੱਜੇ ਜੱਜਾ ਊੜੇ ਔਂਕੜ, ਆਪਾਂ ਪੜ੍ਹਦੇ ਜੋ, ਜੋ ਜਿੱਜੇ ਹੋੜਾ ਹੁੰਦਾ ਹੈ, ਜਿੱਜੇ ਹੋੜਾ ਪਾ ਦਈਏ ਜੋ ਬਣ ਜਾਂਦਾ ਹੈ। ਊੜਾ ਕੱਢ ਦਵਾਂਗੇ, ਜਿੱਜੇ ਹੋੜਾ ਪਾ ਦਿੱਤਾ ਤੇ ਜੋ ਬਣ ਜਾਂਦਾ ਹੈ। ਪਰ ਇਹ ਪਾਠ ਮੂੰਹ ਖੋਲ ਕੇ ਉਚਾਰਨ ਹੋਣਾ ਹੈ ਜੋ, ਜੋ, ਜੋ ਉਚਾਰਨ ਕਰਨਾ। ਤੱਤਾ ਊੜੇ ਔਂਕੜ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ ਜਿਵੇਂ ਆਪਾਂ ਇਹ ਪੜ੍ਹ ਕੇ ਆਏ ਹਾਂ। ਤੋ, ਆਪਾਂ ਪੜ੍ਹਦੇ ਤੋ, ਤੱਤੇ ਊੜਾ ਤੋ ਹੁੰਦਾ ਹੈ। ਪਰ ਇਹ ਧਿਆਨ ਰੱਖਣਾ, ਜਿੱਥੇ ਵੀ ਪਾਠ ਗੁਰਬਾਣੀ ਦੇ ਵਿੱਚ ਊੜੇ ਔਂਕੜ ਪਿਛਲੇ ਪਾਸੇ ਆ ਰਿਹਾ ਹੈ, ਉੱਥੇ ਰੁਕ ਕੇ ਉਸ ਦਾ ਉਚਾਰਨ ਸਹੀ ਕਰਕੇ ਫਿਰ ਜਾਣਾ ਹੈ। ਕਿਉਂਕਿ ਕਈ ਸੰਗਤਾਂ ਦੇ ਸਵਾਲ ਸੀ ਕਿ ਗੁਰਬਾਣੀ ਅਸੀਂ ਪੜ੍ਹ ਰਹੇ ਹਾਂ ਜਾਂ ਅਖੰਡ ਪਾਠ ਸਾਹਿਬ ਤੇ ਰੌਲ ਲਾ ਰਹੇ ਹਾਂ, ਸਪੀਕਰ ਦੇ ਵਿੱਚ ਪੜ੍ਹ ਰਹੇ ਹਾਂ, ਜਾਂ ਮੰਨ ਲਓ ਕਿ ਸਪੀਕਰ ਦੇ ਵਿੱਚ ਪੜ੍ਹ ਰਹੇ ਹਾਂ ਅਸੀਂ, ਉੱਥੇ ਗੁਰਬਾਣੀ ਵਿੱਚ ਕੋਈ ਸ਼ਬਦ ਇਹੋ ਜਿਹਾ ਆਇਆ ਕਿ ਉਹ ਸਾਡੇ ਤੋਂ ਬੋਲਿਆ ਨਹੀਂ ਗਿਆ, ਅਸੀਂ ਗਲਤ ਉਚਾਰਨ ਕਰ ਗਏ ਹਾਂ, ਤੇ ਅਸੀਂ ਗਾਂਹ ਪੜ੍ਹ ਕੇ ਜਾ ਸਕਦੇ ਹਾਂ ਜਾਂ ਨਹੀਂ? ਨਹੀਂ ਸੰਗਤ ਜੀ, ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ। ਮੰਨ ਲਓ ਆਪਾਂ ਗੁਰਬਾਣੀ ਵਿੱਚ ਕੋਈ ਸ਼ਬਦ ਸਪੀਕਰ ਵਿੱਚ ਪੜ੍ਹ ਰਹੇ ਹਾਂ, ਕੋਈ ਨਿਤਨੇਮ ਕਰ ਰਹੇ ਹਾਂ, ਜੇ ਆਪਾਂ ਤੋਂ ਸ਼ਬਦ ਗਲਤ ਪੜ੍ਹਿਆ ਗਿਆ ਹੈ ਤੇ ਆਪਾਂ ਅੱਗੇ ਲੰਘਣਾ ਨਹੀਂ ਗਾ, ਉਸ ਨੂੰ ਸਹੀ ਪੜ੍ਹ ਕੇ ਜਾਣਾ, ਭਾਵੇਂ ਅਖੰਡ ਪਾਠ ਸਾਹਿਬ ਦੀ ਰੋਲ ਤੇ ਆ, ਭਾਵੇਂ ਸਵੇਰੇ ਨਿਤਨੇਮ ਕਰ ਰਹੇ ਹਾਂ, ਭਾਵੇਂ ਆਪਾਂ ਮਤਲਬ ਕਿ ਜਦੋਂ ਵੀ ਆਪਾਂ ਗੁਰਬਾਣੀ ਪੜ੍ਹ ਰਹੇ ਹਾਂ, ਸਵੇਰੇ ਸ਼ਾਮ ਜਦੋਂ ਮਰਜ਼ੀ ਸਪੀਕਰ ਵਿੱਚ ਪੜ੍ਹ ਰਹੇ ਹਾਂ ਜਾਂ ਸਪੀਕਰ ਤੋਂ ਬਿਨਾਂ ਪੜ੍ਹ ਰਹੇ ਹਾਂ, ਗਲਤ ਪੜ੍ਹ ਕੇ ਉਸ ਨੂੰ ਦੁਬਾਰਾ ਰਿਪੀਟ ਕਰਕੇ ਜਾਣਾ, ਸਹੀ ਪੜ੍ਹ ਕੇ ਜਾਣਾ। ਭਾਵੇਂ ਤੁਹਾਡੇ ਕੋਲ 15 ਵਾਰ ਦੁਬਾਰਾ ਪੜ੍ਹਿਆ ਜਾਵੇ, ਪਰ ਉਸ ਨੂੰ ਗਲਤ ਪੜ੍ਹ ਕੇ ਗਾਂਹ ਨਹੀਂ ਜਾਣਾ, ਇਹ ਧਿਆਨ ਰੱਖਣਾ। ਕਈ ਵਾਰ ਜ਼ੁਬਾਨ ਵਲਾਵਾਂ ਨਹੀਂ ਖਾਂਦੀ, ਸ਼ਬਦ ਆਪਾਂ ਅੱਖਾਂ ਦੇ ਨਾਲ ਸਹੀ ਵੇਖ ਰਹੇ ਹਾਂ ਪਰ ਜ਼ੁਬਾਨ ਦੇ ਨਾਲ ਗਲਤ ਪੜ੍ਹਿਆ ਜਾ ਰਿਹਾ ਹੈ, ਉਸ ਨੂੰ ਭਾਵੇਂ 15 ਵਾਰ 20 ਵਾਰ ਵੀ ਦੁਬਾਰਾ ਪੜ੍ਹਨਾ ਪੈ ਜਾਵੇ, ਸਹੀ ਪੜ੍ਹ ਕੇ ਫਿਰ ਗਾਂਹ ਜਾਣਾ, ਇਹ ਧਿਆਨ ਰੱਖਣਾ। ਤੱਤਾ ਊੜੇ ਔਂਕੜ ਤੋ, ਤੋ ਨਹੀਂ ਕਹਿਣਾ, ਤੋ ਕਹਿਣਾ, ਤੋ ਤੋ, ਕਿੰਨਾ ਫਰਕ ਹੈ ਸੰਗਤ ਜੀ, ਊੜੇ ਔਂਕੜ ਤੇ ਤੱਤੇ ਹੋੜਾ, ਤੋ ਤੋ ਉਚਾਰਨ ਕਰਨਾ। ਪੱਪਾ ਰਾਰਾ ਊੜੇ ਔਂਕੜ, ਆਪਾਂ ਪੜ੍ਹਦੇ ਹਾਂ ਪਰੋ, ਪਰੋ ਹੁੰਦਾ ਪੱਪਾ ਰਾਰੇ ਹੋੜਾ ਪਰੋ, ਪਰ ਇੱਥੇ ਊੜੇ ਔਂਕੜ ਲੱਗਾ ਹੈ, ਇਹ ਧਿਆਨ ਰੱਖਣਾ ਲਗਾ ਮਾਤਰਾ ਦਾ, ਪਰੋ, ਪਰੋ ਉਚਾਰਨ ਕਰਨਾ ਹੈ, ਪਰੋ ਮੂੰਹ ਖੋਲ ਕੇ ਉਚਾਰਨ ਹੋਵੇਗਾ, ਕਿਉਂਕਿ ਇਹ ਸ਼ਬਦਾਂ ਦੀ ਜਾਣਕਾਰੀ ਸੰਗਤ ਜੀ ਤਾਂ ਆਵੇਗੀ ਜੇ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਨ ਤੋਂ ਪਹਿਲਾਂ ਮੁਹਾਰਨੀ ਸਿੱਖਾਂਗੇ। ਮੁਹਾਰਨੀ ਦੇ ਵਿੱਚ ਲਗਾ ਮਾਤਰਾ ਸਾਰੀਆਂ ਹੀ ਦੱਸੀਆਂ ਜਾਂਦੀਆਂ। ਇਸੇ ਚੈਨਲ ਤੇ ਮੁਹਾਰਨੀ ਦੀ ਵੀਡੀਓ ਪਈ ਹੋਈ ਹੈ, ਉਸ ਦਾ ਉਚਾਰਨ ਪਹਿਲਾਂ ਸਿੱਖੋ, ਫਿਰ ਗੁਰਬਾਣੀ ਦਾ ਉਚਾਰਨ ਕਰਨਾ ਸਿੱਖੋ, ਤੁਹਾਨੂੰ ਸਾਰੀਆਂ ਲਗਾ ਮਾਤਰਾ ਦੀ ਸਮਝ ਆ ਜਾਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।